ਪਵਨ ਯਾਰ, ਆ ਤੇਰਾ ਤਾਂ ਚਿਹਰਾ ਚਮਕਣ ਲੱਗ ਗਿਆ 2-3 ਦਿਨਾਂ ਦੇ ਵਿੱਚ ਹੀ, ਮੈਂ ਤਾਂ ਹੈਰਾਨ ਹੋ ਗਿਆ ਯਾਰ।
ਤੇ ਹੋਰ ਬਿਲਕੁਲ ਨੈਚੁਰਲ ਚੀਜ਼ਾਂ ਤੋਂ ਆਹ ਚੀਜ਼ ਬਣਾਈ ਹੈ। ਤੁਸੀਂ ਤਾਂ ਕਹਿੰਦੇ ਸੀ ਡਾਕਟਰਾਂ ਕੋਲੇ ਜਾ ਵੜਾ ਤੇ ਟ੍ਰੀਟਮੈਂਟ ਲੈ ਆ ਕੇ, ਹੁਣ ਸਰ ਗਿਆ ਨਾ ਫ੍ਰੀ ਦੇ ਵਿੱਚ ਹੀ।
ਇਹ ਤਾਂ ਆਪਾਂ ਮੈਂ ਤਾਂ ਯਾਰ ਆਪਾਂ ਤਾਂ ਡਾਕਟਰਾਂ ਨੇ ਤਾਂ ਆਪਾਂ ਨੂੰ ਲੁੱਟ ਲੈਣਾ ਸੀ। ਆਹ ਤਾਂ ਚੀਜ਼ ਹੀ ਬੜੀ ਵਧੀਆ ਯਾਰ, ਮੈਂ ਵੀ ਨਾ ਲਾ ਲਾ ਮੂੰਹ ਤੇ।
ਲਾ ਲਓ ਲਾ ਲਓ, ਕੋਈ ਚੱਕਰ ਨਹੀਂ, ਜੈਸ਼ ਨੂੰ ਵੀ ਲਵਾ ਦਿਓ ਨਾਲੇ ਫੇਰ।
ਓਹੋ ਪਵਨ, ਸਾਬਣ ਦੇ ਉੱਤੇ ਹਲਦੀ ਕਿਉਂ ਪਾਈ ਜਾਨੀ ਆ?
ਹਾਂਜੀ ਸੰਧੂ ਸਾਹਿਬ, ਵਿਆਹ ਆ ਗਿਆ ਨੇੜੇ, ਸਿਰਫ 3 ਦਿਨ ਰਹਿ ਗਏ ਆ ਤੇ ਹੁਣ ਤਾਂ ਬਸ ਆ ਸਾਬਣ ਹੀ ਕਮਾਲ ਕਰੂਗੀ ਤੇ ਹਲਦੀ ਕਮਾਲ ਕਰੂਗੀ।
ਪਵਨ, ਜਲਦੀ ਜਲਦੀ ਦੱਸੋ ਵੀ ਜਿਹੜੇ ਦੋਸਤ ਮਿੱਤਰ ਆ, ਉਹ ਆਪਦਾ ਫੇਸ, ਆਪਦਾ ਚਿਹਰਾ ਕਿਵੇਂ ਚਮਕਾਉਣ ਥੋੜੇ ਖਰਚੇ ਦੇ ਵਿੱਚ।
ਹਾਂਜੀ, ਜ਼ਰੂਰ ਦੱਸਦੇ ਆ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕਮੈਂਟ ਕੀਤਾ ਸੀ। ਸਭ ਤੋਂ ਪਹਿਲਾਂ ਨਾ ਜੀ ਕਰਮਜੀਤ ਸਿੱਧੂ, ਉਸ ਤੋਂ ਨਾ ਜੀ ਬਾਅਦ ਵਿਸ਼ਵਾ ਮਿੱਤਰਾ, ਇਹਨੇ ਜੀ ਜਲੰਧਰ ਤੋਂ, ਪੂਨਮ ਰਾਣੀ ਫਤਿਹਗੜ੍ਹ ਸਾਹਿਬ ਤੋਂ, ਉਦੋਂ ਬਾਅਦ ਹੈ ਜੀ ਪ੍ਰੋਮਿਲਾ, ਇਹਨੇ ਜੀ ਜੰਮੂ ਤੋਂ, ਸੰਗਰੂਰ ਤੋਂ ਨੇ ਜੀ ਜਸਵੰਤ ਕੌਰ, ਉਸ ਤੋਂ ਬਾਅਦ ਨੇ ਜੀ ਜਸਵੰਤ ਕੌਰ ਜਲੰਧਰ ਤੋਂ। ਹਾਂਜੀ ਦੋਸਤੋ, ਜਿਹੜੀ ਆਪਾਂ ਇਹ ਬਣਾਉਣ ਲੱਗੇ ਆ, ਤੁਸੀਂ ਵੀ ਵਰਤ ਸਕਦੇ ਹੋ, ਤੁਹਾਡੇ ਬੱਚੇ ਕੋਈ ਵੀ ਵਰਤ ਸਕਦਾ ਤੇ ਇਹੋ ਜਿਹੀ ਚੀਜ਼ ਆਪਾਂ ਬਣਾਵਾਂਗੇ ਵੀ ਬਸ ਤੁਸੀਂ ਆਖੋਗੇ ਵੀ ਇੰਨੇ ਥੋੜੇ ਖਰਚੇ 'ਚ ਸਰ ਗਿਆ ਬਸ।
ਨਹੀਂ ਸੀ। ਹਾਂਜੀ ਪਵਨ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦੀ ਹੈ ਜੀ ਪੀਅਰ ਸੋਪ, ਕਿਉਂਕਿ ਇਹ 99% ਪਿਓਰ ਹੁੰਦੀ ਆ। ਨੰਬਰ ਤੇ ਲੈਣਾ ਜੀ ਇਹ ਨੈਚੁਰਲ ਐਲੋਵੀਰਾ।
ਠੀਕ।
ਹਾਂਜੀ, ਇਹ ਨੈਚੁਰਲ ਐਲੋਵੀਰਾ ਦੇ ਆਪਾਂ ਜਿਹੜੇ ਕਿ ਪੀਸ ਕੱਟਾਂਗੇ, ਪਰ ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਸਾਬਣ ਲਈ ਹੈ ਇਹਨੂੰ ਜਿਹੜਾ ਕਿ ਕ੍ਰਸ਼ ਕਰ ਲਈਏ। ਆਪਾਂ ਨੈਚੁਰਲ ਸੋਪ ਬਣਾਵਾਂਗੇ ਜਿਹੜੀ ਕਿ ਤੁਸੀਂ ਵੀ ਲਾ ਸਕਦੇ ਹੋ, ਤੁਹਾਡੇ ਬੱਚੇ, ਮਤਲਬ ਕੋਈ ਵੀ ਲਾ ਸਕਦਾ ਹੈ। ਹਾਂਜੀ, ਇਹਦੇ ਲਈ ਆਪਾਂ ਜਿਹੜੀ ਕਿ ਹਾਫ ਪੀਅਰ ਸੋਪ ਲੈ ਲਈ ਆ, ਇੱਕ ਬਾਉਲ ਦੇ ਵਿੱਚ ਪਾ ਲੈਂਦੇ ਆ।
ਠੀਕ।
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇੱਥੇ ਲਵਾਂਗੇ ਜੀ ਐਲੋਵੀਰਾ।
ਦੋ। ਠੀਕ।
ਹਾਂਜੀ, ਐਲੋਵੀਰਾ ਦੇ ਆਪਾਂ ਜਿਹੜੇ ਕਿ ਸਲਾਈਸ ਕੱਟ ਲੈਨੇ ਆ ਤੇ ਹੁਣ ਆਪਾਂ ਦੋਸਤੋ ਇਹਨੂੰ ਕਰਾਂਗੇ ਜੀ ਗ੍ਰੈਂਡ।
ਠੀਕ।
ਹਾਂਜੀ, ਜਿਹੜਾ ਕਿ ਆਪਾਂ ਐਲੋਵੀਰੇ ਨੂੰ ਗ੍ਰੈਂਡ ਕਰ ਲਿਆ ਹੈਗਾ ਤੇ ਹੁਣ ਆਪਾਂ ਦੋਸਤੋ ਕੀ ਕਰਨਾ, ਆਪਾਂ ਜਿਹੜੀ ਪੀਅਰ ਸੋਪ ਲਈ ਆ ਇਹਨੂੰ ਜਿਹੜਾ ਕਿ ਮੈਲਟ ਕਰ ਲੈਣਾ।
ਠੀਕ। ਠੀਕ।
ਠੀਕ ਹੈ ਜੀ।
ਮੈਂ ਹਾਂਜੀ।
ਹਾਂਜੀ, ਇੱਕ ਕੜਾਈ ਦੇ ਵਿੱਚ ਆਪਾਂ ਜਿਹੜਾ ਕਿ ਪਾਣੀ ਲੈ ਲਿਆ, ਪਾਣੀ ਨੂੰ ਆਪਾਂ ਕਰ ਲਿਆ ਗਰਮ ਤੇ ਹੁਣ ਆਪਾਂ ਇਹਨੂੰ ਇਸ ਦੇ ਵਿੱਚ ਹੀ ਮੈਲਟ ਕਰਨ ਲਈ ਰੱਖ ਦੇਵਾਂਗੇ।
ਠੀਕ। ਠੀਕ।
ਹਾਂਜੀ।
ਹਾਂਜੀ।
ਹਾਂਜੀ, ਸਾਬਣ ਆ ਜਿਹੜੀ ਆਪਣੀ ਲਗਭਗ ਮੈਲਟ ਹੋ ਚੁੱਕੀ ਆ।
ਬਿਲਕੁਲ।
ਹਾਂਜੀ, ਤੇ ਇਹਨੂੰ ਆਪਾਂ ਜਿਹੜਾ ਕਿ ਇਹਦੇ ਵਿੱਚ ਹੀ ਗਰਮ ਪਾਣੀ ਦੇ ਰੱਖਾਂਗੇ ਤਾਂ ਜੋ ਇਹ ਠੰਡੀ ਨਾ ਹੋ ਜੇ।
ਠੀਕ। ਠੀਕ।
ਹਾਂਜੀ, ਤੇ ਹੁਣ ਆਪਾਂ ਕੀ ਕਰਦੇ ਹੁਣ ਦੋਸਤੋ, ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਐਲੋਵੀਰਾ ਜਿਹੜਾ ਕਿ ਆਪਾਂ ਗ੍ਰਾਈਂਡ ਕੀਤਾ ਸੀਗਾ।
ਠੀਕ। ਲਓ ਵੀ ਦੋਸਤੋ, ਐਲੋਵੇਰਾ ਵੀ ਪੈ ਗਿਆ ਵਿੱਚ ਇਹਦੇ। ਤੇ ਦੋਸਤੋ, ਮੈਂ ਕਹਿੰਦਾ ਵੀ ਰਿਜ਼ਲਟ ਤਾਂ ਤੁਹਾਨੂੰ ਐ ਆਊਗਾ ਵੀ ਤੁਸੀਂ ਵੇਖੋਗੇ ਵੀ ਵਾਕਿਆ ਜੀ ਸਾਨੂੰ ਸੰਧੂ ਸਾਹਿਬ ਨੇ, ਸੰਧੂ ਹੋਣਾਂ ਨੇ ਕੋਈ ਚੀਜ਼ ਦੱਸੀ ਸੀ।
ਹਾਂਜੀ, ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨੀਮ ਆਇਲ। ਨੀਮ ਆਇਲ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਆਪਣੇ ਫੇਸ ਤੇ ਪਿੰਪਲਸ ਵਗੈਰਾ ਹੋ ਜਾਂਦੀਆਂ ਜਾਂ ਵੀ ਕਈ ਵਾਰੀ ਕੋਈ ਹੋਰ ਦਾਗ ਵਗੈਰਾ ਹੁੰਦੇ, ਉਹਦੇ ਨਾਲ ਆਪਣਾ ਜਿਹੜਾ ਨਿੰਮ ਦਾ ਤੇਲ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵੀ ਇਸ ਤੋਂ ਪਿਓਰ ਆਪਾਂ ਨੂੰ ਕੋਈ ਚੀਜ਼ ਨਹੀਂ ਮਿਲ ਸਕਦੀ।
ਠੀਕ। ਹੂੰ ਹੂੰ। ਠੀਕ।
ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਦਾਮਾਂ ਦਾ ਤੇਲ।
ਠੀਕ ਆ, ਠੀਕ ਆ।
ਠੀਕ ਹੈ ਜੀ। ਬਦਾਮਾਂ ਦਾ ਤੇਲ ਵੀ ਆਪਾਂ ਨੂੰ ਜਿਹੜੇ ਕਿ ਨਰਿਸ਼ਮੈਂਟ ਦਿੰਦਾ,
ਹੂੰ ਹੂੰ
ਗਲਿਸਰੀਨ ਵੀ ਆਪਾਂ ਨੂੰ ਮੋਇਸਚਰ ਦਿੰਦੀ ਆ।
ਹੂੰ
ਤੇ ਦੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਿਟਾਮਿਨ ਈ ਦੇ ਕੈਪਸੂਲ, ਆ ਸਕਦੇ ਆ ਵਧੀਆ।
ਠੀਕ ਆ।
ਦੋ ਵਿਟਾਮਿਨ ਈ ਦੇ ਕੈਪਸੂਲ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਆ।
ਹਾਂ ਹਾਂ
ਤੇ ਚੁਟਕੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ।
ਲੈ ਵੀ, ਹਲਦੀ ਤਾਂ ਫੇਸ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ।
ਹਾਂਜੀ।
ਠੀਕ ਹਾਂਜੀ।
ਹਾਂਜੀ ਦੋਸਤੋ, ਹੁਣ ਆਪਣੇ ਕੋਲੇ ਹੈਗੇ ਜੀ ਸਿਲੀਕੋਨ ਦੇ ਮੋਲਡ, ਜਿਹੜੇ ਕਿ ਤੁਹਾਨੂੰ ਆਮ ਹੀ ਬਾਜ਼ਾਰਾਂ ਚੋਂ, Amazon ਤੋਂ, ਤੁਸੀਂ ਕਿਤੋਂ ਵੀ ਮੰਗਾ ਸਕਦੇ ਹੋ।
ਠੀਕ, ਬਿਲਕੁਲ।
ਤੇ ਇਸ ਤਰ੍ਹਾਂ ਦੇ ਆਪਣੇ ਕੋਲ 2 ਸ਼ੇਪ ਦੇ ਸਿਲੀਕੋਨ ਮੋਲਡ ਹੈਗੇ ਆ।
ਠੀਕ।
ਤੇ ਹੁਣ ਆਪਾਂ ਇਹਦੇ ਵਿੱਚ ਗਰਮਾ ਗਰਮ ਜਿਹੜੀ ਆਪਾਂ ਸਾਬਣ ਤਿਆਰ ਕੀਤੀ ਆ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਗਰਮ ਪਾਇਆ ਵੀ ਸਿਲੀਕੋਨ ਦੇ ਇਹਨਾਂ ਨੂੰ ਮੋਲਡ ਨੂੰ ਕੁਝ ਨਹੀਂ ਹੁੰਦਾਗਾ ਜੀ।
ਹੂੰ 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 ਦੋਸਤੋ, ਇਹਦੇ ਨਾਲ ਇਸ ਸਾਬਣ ਨਾਲ ਥੋੜੇ ਜਿਹੜੇ ਛਾਈਆਂ, ਇੰਗਲਿਸ਼ ਚ ਕੀ ਕਹਿੰਦੇ ਆਪਾਂ ਉਹਨਾਂ ਨੂੰ?
ਪਿਗਮੈਂਟੇਸ਼ਨ ਜੀ।
ਹਾਂ, ਪਿਗਮੈਂਟੇਸ਼ਨ। ਇਹ ਮਤਲਬ ਕਿ ਸਾਨੂੰ ਭੈਣਾਂ ਦੇ ਬਹੁਤ ਮੈਸੇਜ ਆਉਂਦੇ ਸੀ, ਤੁਸੀਂ ਦੱਸੋ। ਇਹਦੇ ਨਾਲ ਤੁਹਾਡੇ 1, 2, 4 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲ ਜੂਗਾ ਤੁਹਾਨੂੰ।
ਹਾਂਜੀ।
ਹਾਂ।
ਲਓ ਜੀ, ਆਪਣੇ ਜਿਹੜੇ ਕਿ ਅੱਧੀ ਟਿੱਕੀ ਤੋਂ ਆਪਣੀਆਂ ਤਿੰਨ ਸਾਬਣਾਂ ਬਣ ਕੇ ਤਿਆਰ ਹੋ ਗਈਆਂ।
ਬਿਲਕੁਲ ਦੋਸਤੋ, ਇਹਨਾਂ ਨੂੰ ਤੁਹਾਨੂੰ ਫਰਿੱਜ 'ਚ ਰੱਖਣ ਦੀ ਵੀ ਲੋੜ ਨਹੀਂ, ਇਹ 2-4 ਮਿੰਟਾਂ ਦੇ ਵਿੱਚ ਤੁਹਾਡੇ ਜੰਮ ਜਾਣਗੀਆਂ। ਹੁਣ ਤੁਹਾਨੂੰ ਕੱਢ ਕੇ ਵੀ ਦਿਖਾਵਾਂਗੇ।
ਹਾਂਜੀ, ਆਪਣੀਆਂ ਜਿਹੜੀਆਂ ਸਾਬਣ ਬਣ ਕੇ ਬਿਲਕੁਲ ਤਿਆਰ ਹੋ ਗਈ ਆ, ਤੁਸੀਂ ਦੇਖ ਹੀ ਸਕਦੇ ਹੋ ਦੋਸਤੋ।
ਕਮਾਲ ਹੋ ਗਈ ਪਵਨ, ਸਾਬਣ ਬਣ ਗਈ ਘਰੇ ਹੈ ਆਪਣੀ।
ਹਾਂ ਦੇਖੋ ਕਿੰਨੀ ਵਧੀਆ ਨੈਚੁਰਲ ਹੈ ਜਿਹੜੀ ਇਹ ਸਾਬਣ ਬਣ ਗਈ ਆ। ਤੇ ਇੱਧਰ ਦੇਖੋ, ਤੇ ਇਹ ਦੋਸਤੋ ਤੁਸੀਂ ਵੀ ਵਰਤ ਸਕਦੇ ਹੋ, ਤੁਹਾਡੇ ਬੱਚੇ ਵੀ ਵਰਤ ਸਕਦੇ ਆ ਜੀ।
ਆ ਦੇਖੋ ਦੋਸਤੋ।
ਸੋ ਦੋਸਤੋ, ਤੁਸੀਂ ਇਹ ਵਾਲੀ ਨੈਚੁਰਲ ਸਾਬਣ ਘਰੇ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਵੀ ਵਰਤੋ, ਤੁਹਾਡੇ ਬੱਚੇ ਵੀ ਵਰਤਣ, ਬਜ਼ੁਰਗ ਵੀ ਵਰਤਣ, ਕੋਈ ਮਰਜ਼ੀ ਵਰਤੀ ਜਾਵੇ, ਬਿਲਕੁਲ ਨੈਚੁਰਲ ਹੈ, ਕੋਈ ਸਾਈਡ ਇਫੈਕਟ ਨਹੀਂ ਪੈਂਦਾ ਇਹਦਾ। ਤੇ ਜਿਵੇਂ ਤੁਸੀਂ ਬਾਡੀ ਵਾਸ਼ ਬੱਚਿਆਂ ਵਾਸਤੇ ਲਿਆਉਂਦੇ ਹੋ, ਤੁਸੀਂ ਇਹ ਵਾਲੀ ਜਿਹੜੀ ਸਾਬਣ ਆਪਦੀ ਅੱਖਾਂ ਦੇ ਸਾਹਮਣੇ ਬਣਾ ਕੇ ਜ਼ਰੂਰ ਵਰਤਿਓ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।